ਲਾਲ ਪੱਟਾ ਜੇਤੂ ਰਿਹਾ ਜੀ 11 ਨੰਬਰ ਦੇ ਵਿੱਚੋਂ ਮਾਸਟਰ ਕੁਲਵੰਤ ਸਿੰਘ ਜਹੂਰਾ, ਰਾਜਾ ਗਿੱਲ ਲਿੱਦੜ, ਸਨੀ ਸੰਗਤਪੁਰਾ ਫਾਸਟ ਗਰੁੱਪ ਕੈਨੇਡਾ ਦੀ ਕੁੱਤੀ SHARK NILI ਡੱਬੀ, ਇਹ ਜੇਤੂ ਰਹੀ ਆ। ਲਿਆਓ ਜੀ 12 13 ਕਰੋ ਤਿਆਰ।
ਪਟਾ ਲਾਲ ਜੇਤੂ ਹੈ ਜੀ। ਮਾਸਟਰ ਕੁਲਵੰਤ ਸਿੰਘ ਜਹੂਰਾ, ਰਾਜਾ ਗਿੱਲ ਲਿੱਦੜ, ਸ਼ਨੀ ਸੰਗਤਪੁਰਾ ਫਾਸਟ ਗਰੁੱਪ ਕੈਨੇਡਾ ਦੀ ਕੁੱਤੀ SHARK NILI ਡੱਬੀ 6 ਨੰਬਰ ਰੇਸ ਚੋਂ ਜੇਤੂ ਹੈ। ਛੱਡੋ ਜੀ 7 ਨੰਬਰ।
ਖੜੇ ਹੋ ਤੁਸੀਂ ਵੀਰ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ, ਜਿਹੜੇ ਖੜੇ ਆ, ਜਿਹੜੇ ਬੈਠੇ ਆ ਕੁਰਸੀਆਂ ਤੇ, ਓਕੇ, ਇੱਧਰ ਦਿਖਦਾ ਨਹੀਂ ਆ ਬੰਦਿਆਂ ਨੂੰ। ਬਾਈ ਜੀ ਪਹਿਲਾਂ ਤਾਂ ਜੇ ਡੋਰ ਦਾ ਸਵਾਦ ਆਇਆ ਤਾੜੀਆਂ ਮਾਰ ਦਿਓ ਜੀ। ਬਹੁਤ ਸੋਹਣਾ ਮੁਕਾਬਲਾ ਹੋਇਆ, ਚਿੱਟਾ ਪਟਾ ਜੇਤੂ ਆ ਜੀ। ਚੰਗੇ ਜਾਨਵਰ ਨੇ ਜੀ। ਮਾਸਟਰ ਕੁਲਵੰਤ ਸਿੰਘ ਜਹੂਰਾ, ਰਾਜਾ ਗਿੱਲ ਲਿੱਦੜ, ਸਨੀ ਸੰਗਤਪੁਰਾ ਫਾਸਟ ਗਰੁੱਪ ਕੈਨੇਡਾ ਦੀ ਕੁੱਤੀ SHARK NILI ਡੱਬੀ ਜੇਤੂ ਰਹੀ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ NRI ਵੀਰਾਂ ਦਾ ਜੋ ਇੰਨੇ
ਪਟਾ ਲਾਲ ਜੇਤੂ ਹੈ ਜੀ। ਮਾਸਟਰ ਕੁਲਵੰਤ ਸਿੰਘ ਜਹੂਰਾ, ਰਾਜਾ ਗਿੱਲ ਲਿੱਦੜ, ਸ਼ਨੀ ਸੰਗਤਪੁਰਾ ਫਾਸਟ ਗਰੁੱਪ ਕੈਨੇਡਾ ਦੀ ਕੁੱਤੀ SHARK NILI ਡੱਬੀ 2 ਨੰਬਰ ਰੇਸ ਤੋਂ ਜੇਤੂ ਹੈ ਜੀ। ਪਟਾ ਸਫੈਦ ਜੇਤੂ ਹੈ ਜੀ। ਮਾਸਟਰ ਕੁਲਵੰਤ ਸਿੰਘ ਜਹੂਰਾ, ਰਾਜਾ ਗਿੱਲ ਲਿੱਦੜ, ਸ਼ਨੀ ਸੰਗਤਪੁਰਾ ਫਾਸਟ ਗਰੁੱਪ ਕੈਨੇਡਾ ਦੀ ਕੁੱਤੀ SHARK NILI ਡੱਬੀ 1 ਨੰਬਰ ਦੇ ਵਿੱਚੋਂ ਜੇਤੂ ਹੈ। ਲਿਆਓ ਜੀ 2 ਨੰਬਰ ਪਰਮਜੀਤ ਸਿੰਘ ਹੁੰਦਲ, ਮੀਨੂ ਢਿੱਲੋਂ।